ਪਿਕਾਸੋ ਬਹੁਤ ਵੱਡਾ ਚਿੱਤਰਕਾਰ ਸੀ, ਅਸੀਂ ਸਾਰੇ ਜਾਣਦੇ ਹਾਂ। ਉਹਨਾਂ ਦੀ ਇੱਕ ਇੱਕ ਜਿਹੜੀ ਪੇਂਟਿੰਗ ਹੈ, ਉਹ ਮਿਲੀਅਨਾਂ ਦੇ ਵਿੱਚ ਵਿਕਦੀ ਸੀ। ਇੱਕ ਵਾਰ ਦੀ ਗੱਲ ਹੈ, ਪਿਕਾਸੋ ਕਿਸੇ ਕੰਮ ਲਈ ਸ਼ਹਿਰ ਨੂੰ ਜਾ ਰਿਹਾ ਸੀ। ਰਸਤੇ 'ਚ ਜਾਂਦੇ ਜਾਂਦੇ ਉਸ ਨੂੰ ਹਨੇਰਾ ਹੋ ਗਿਆ ਤੇ ਜਦੋਂ ਹਨੇਰਾ ਹੋ ਗਿਆ, ਹੁਣ ਪਿਕਾਸੋ ਉਸ ਸ਼ਹਿਰ ਦੇ ਕਿਸੇ ਹੋਟਲ ਦੇ ਵਿੱਚ ਰੁਕ ਗਿਆ। ਤੇ ਜਦੋਂ ਉਹ ਉੱਥੇ ਹੋਟਲ ਦੇ ਵਿੱਚ ਸਟੇ ਕਰ ਰਿਹਾ ਸੀ, ਉਹਨੂੰ ਉੱਥੇ ਜਾਂਦਿਆਂ ਇੱਕ ਔਰਤ ਨੇ ਦੇਖ ਲਿਆ, ਜਿਹੜੀ ਕਿ ਉਹਦੀ ਬਹੁਤ ਵੱਡੀ ਇੱਕ ਪ੍ਰਸ਼ੰਸਕ ਸੀ, ਉਹਦੀ ਬਹੁਤ ਵੱਡੀ ਫੈਨ ਸੀ। ਤੇ ਪਿਕਾਸੋ ਨੂੰ ਜਾ ਕੇ ਭੱਜ ਕੇ ਉਹ ਜਦੋਂ ਦੱਸਦੀ ਹੈ ਕਿ ਸਰ, ਮੈਂ ਤੁਹਾਡੀ ਬਹੁਤ ਵੱਡੀ ਫੈਨ ਆ, ਮੈਂ ਤੁਹਾਡੀ ਬਹੁਤ ਵੱਡੀ ਪ੍ਰਸ਼ੰਸਕ ਹਾਂ, ਮੈਂ ਤੁਹਾਨੂੰ ਦੇਖ ਕੇ ਬਹੁਤ ਖੁਸ਼ ਹੋਈ ਹਾਂ ਤੇ ਤੁਸੀਂ ਪਲੀਜ਼ ਮੇਰੀ ਇੱਕ ਪੇਂਟਿੰਗ ਬਣਾ ਕੇ ਮੈਨੂੰ ਦੇ ਦਿਓ। ਪਿਕਾਸੋ ਨੇ ਕਿਹਾ, ਕੋਈ ਗੱਲ ਨਹੀਂ, ਵੀ ਮੈਂ ਕਿਸੇ ਦਿਨ ਫੇਰ ਤੁਹਾਨੂੰ ਇਹ ਪੇਂਟਿੰਗ ਬਣਾ ਕੇ ਦੇ ਦੇਵਾਂਗਾ, ਇਸ ਟਾਈਮ ਮੇਰੇ ਕੋਲ ਕੋਈ ਪੇਂਟਿੰਗ ਦਾ ਸਮਾਨ ਨਹੀਂ। ਪਰ ਮਹਿਲਾ ਨੇ ਬਹੁਤ ਜ਼ਿਆਦਾ ਜ਼ਿੱਦ ਕੀਤੀ। ਬਹੁਤ ਜ਼ਿਆਦਾ ਜ਼ਿੱਦ ਕਰਨ ਦੇ ਬਾਵਜੂਦ ਕਹਿੰਦੀ, ਸਰ, ਤੁਹਾਡੇ ਕੋਲ ਜੋ ਵੀ ਹੈ, ਮੈਨੂੰ ਕੁਛ ਨਾ ਕੁਛ ਬਣਾ ਕੇ ਦਿਓ, ਮੈਂ ਤੁਹਾਡੀ ਬਹੁਤ ਵੱਡੀ ਪ੍ਰਸ਼ੰਸਕ ਹਾਂ। ਹੁਣ ਜਦੋਂ ਬਾਰ-ਬਾਰ ਉਸਨੇ ਕਿਹਾ ਕਿ ਸਰ, ਮੈਨੂੰ ਕੁਛ ਵੀ ਬਣਾ ਕੇ ਦੇ ਦਿਓ, ਸਰ, ਮੈਨੂੰ ਕੁਛ ਵੀ ਬਣਾ ਕੇ ਦੇ ਦਿਓ, ਤਾਂ ਪਿਕਾਸੋ ਨੇ ਆਪਣੀ ਜੇਬ ਚੋਂ ਇੱਕ ਪੈਨ ਕੱਢਿਆ ਤੇ ਇੱਕ ਕਾਗਜ਼ ਦਾ ਟੁਕੜਾ ਕੱਢਿਆ। 20 ਸੈਕਿੰਡ ਦੇ ਵਿੱਚ ਉਹਨੂੰ ਕੁਛ ਥੋੜਾ ਜਿਹਾ ਬਣਾ ਕੇ ਦਿੱਤਾ। ਹੁਣ ਉਹ ਮਹਿਲਾ ਬਹੁਤ ਜ਼ਿਆਦਾ ਖੁਸ਼ ਹੋ ਗਈ ਤੇ ਜਦੋਂ ਉਹ ਉਸ ਕਾਗਜ਼ ਦੇ ਟੁਕੜੇ ਨੂੰ ਲੈ ਕੇ ਬਾਜ਼ਾਰ ਦੇ ਵਿੱਚ ਗਈ, ਮਾਰਕੀਟ ਦੇ ਵਿੱਚ ਜਾ ਕੇ ਪਤਾ ਕੀਤਾ ਕਿ ਜਿਹੜੀ ਇਹ ਚੀਜ਼ ਬਣਾ ਕੇ ਦਿੱਤੀ ਹੈ, ਪੇਂਟਿੰਗ ਹੈ, ਕਿ ਇਸ ਦੀ ਕੀਮਤ ਕਿੰਨੀ ਹੈ। ਉਹ ਉਸ ਟਾਈਮ ਬਹੁਤ ਜ਼ਿਆਦਾ ਹੈਰਾਨ ਹੋ ਜਾਂਦੀ ਹੈ ਜਦੋਂ ਉਸ ਨੂੰ ਪਤਾ ਲੱਗਦਾ ਕਿ ਇਹ ਜਿਹੜੀ ਪੇਂਟਿੰਗ ਪਿਕਾਸੋ ਨੇ ਬਣਾ ਕੇ ਦਿੱਤੀ ਹੈ, ਇਸ ਦੀ ਜਿਹੜੀ ਕੀਮਤ ਹੈ 1 ਮਿਲੀਅਨ ਡਾਲਰ ਹੈ। ਉਸ ਟਾਈਮ ਉਹਨੂੰ ਬਹੁਤ ਜ਼ਿਆਦਾ ਹੈਰਾਨੀ ਹੁੰਦੀ ਹੈ ਤੇ ਉਹ ਫੇਰ ਉੱਥੋਂ ਭੱਜੀ ਭੱਜੀ ਵਾਪਸ ਆਂਦੀ ਹੈ ਤੇ ਅਗਲੇ ਦਿਨ ਫੇਰ ਪਿਕਾਸੋ ਨੂੰ ਮਿਲਦੀ ਹੈ। ਮਿਲ ਕੇ ਕਹਿੰਦੀ ਹੈ, ਸਰ, ਮੈਂ ਤੁਹਾਨੂੰ ਇਹ ਬੇਨਤੀ ਕਰਦੀ ਹਾਂ ਕਿ ਦੇਖੋ, ਤੁਸੀਂ 20 ਸੈਕਿੰਡ ਦੇ ਵਿੱਚ ਮਿਲੀਅਨ ਦਾ ਕੰਮ ਕਰਤਾ, ਕਿ ਤੁਸੀਂ ਪਲੀਜ਼ ਮੈਨੂੰ ਵੀ ਇਹ ਬਣਾਉਣੀ ਸਿਖਾ ਦਿਓ। ਮੈਂ ਜੇ 20 ਸੈਕਿੰਡ ਦੇ ਵਿੱਚ ਨਹੀਂ, ਘੱਟੋ ਘੱਟ ਜ਼ਿਆਦਾ 10-15 ਮਿੰਟ ਦੇ ਵਿੱਚ ਤਾਂ ਥੋੜਾ ਬਹੁਤਾ ਕੁਝ ਬਣਾ ਹੀ ਲਵਾਂਗੀ। ਤਾਂ ਅੱਗੋਂ ਪਿਕਾਸੋ ਨੇ ਹੱਸ ਕੇ ਜਵਾਬ ਦਿੱਤਾ। ਉਹ ਬਹੁਤ ਹੱਸੇ, ਕਹਿੰਦੇ ਕਿ ਇਹ ਜਿਹੜੀ ਮੈਂ 20 ਸੈਕਿੰਡ ਦੇ ਵਿੱਚ ਚੀਜ਼ ਬਣਾਈ ਹੈ, ਇਹਨੂੰ ਸਿੱਖਣ ਲਈ ਮੈਂ 30 ਸਾਲ ਲਗਾਏ ਨੇ ਆਪਣੀ ਜ਼ਿੰਦਗੀ ਦੇ। ਜੇ ਤੂੰ 30 ਸਾਲ ਆਪਣੀ ਜ਼ਿੰਦਗੀ ਦੇ ਲਗਾਵੇਂ ਤੇ ਮੇਰੇ ਤੋਂ ਸਿੱਖੇਂ, ਤਾਂ ਫਿਰ ਤੂੰ ਵੀ 20 ਸੈਕਿੰਡ ਦੇ ਵਿੱਚ ਮਿਲੀਅਨ ਡਾਲਰ ਦੀ ਚੀਜ਼ ਬਣਾ ਸਕਦੀ ਹੈ।
ਕਿ ਇਹ ਇੰਨਾ ਆਸਾਨ ਨਹੀਂ ਜਿਹੜਾ ਮੈਂ ਤੈਨੂੰ ਬਣਾ ਕੇ ਦਿੱਤਾ, ਇਹਨੂੰ ਸਿੱਖਣ ਲਈ ਮੇਰੇ 30 ਸਾਲ ਲੱਗੇ ਨੇ। ਬੇਸ਼ੱਕ ਮੈਂ 20 ਸੈਕਿੰਡ ਦੇ ਵਿੱਚ ਬਣਾਇਆ, ਪਰ ਮੇਰੀ 30 ਸਾਲ ਦੀ ਇਹਦੇ ਪਿੱਛੇ ਮਿਹਨਤ ਹੈ। ਸੋ ਦੋਸਤੋ, ਕਈ ਵਾਰੀ ਅਸੀਂ ਕਿਸੇ ਚੀਜ਼ ਨੂੰ ਬਹੁਤ ਲਾਈਟ ਲੈ ਜਾਂਦੇ ਹਾਂ। ਹੁਣ ਅਸੀਂ ਇੱਕ ਆਰਟਿਸਟ ਦੀ ਗੱਲ ਕਰ ਲਓ, ਇੱਕ ਕਲਾਕਾਰ ਦੀ ਗੱਲ ਕਰ ਲਓ। ਮੈਂ ਇੱਕ ਛੋਟੀ ਜਿਹੀ ਤੁਹਾਨੂੰ ਐਗਜ਼ਾਮਪਲ ਦਿੰਨੀ ਆ। ਕਈ ਵਾਰੀ ਅਸੀਂ ਸ਼ੋਅ ਬੁੱਕ ਕਰਦੇ ਹਾਂ ਉਹਨਾਂ ਦੇ ਕੋਲ, ਅਸੀਂ ਕਹਿੰਦੇ ਆ ਫਲਾਣਾ ਆਰਟਿਸਟ, ਫਲਾਣਾ ਸਿੰਗਰ, ਹੈ ਨਾ, ਵੀ 1 ਘੰਟੇ ਦੇ 7-7 ਲੱਖ ਰੁਪਈਆ ਲੈ ਜਾਂਦਾ, 10 ਲੱਖ ਰੁਪਈਆ ਮੰਗਦਾ, 5 ਲੱਖ ਰੁਪਈਆ ਮੰਗਦਾ, ਫਲਾਣਾ 20 ਲੱਖ ਰੁਪਈਆ ਲੈ ਜਾਂਦਾ। ਯਾਰ, 1 ਘੰਟੇ ਦੇ ਐਨੇ ਪੈਸੇ! ਪਰ ਅਸੀਂ ਕਦੇ ਸੋਚਿਆ ਕਿ 1 ਘੰਟਾ ਉਹਨੇ ਸਟੇਜ ਤੇ ਗਾਉਣ ਲਈ ਕਿੰਨੇ ਕਿੰਨੇ ਘੰਟੇ ਹਰ ਰੋਜ਼ ਰਿਆਜ਼ ਕੀਤਾ ਹੋਏਗਾ, ਕਿੰਨੇ ਸਾਲ ਉਸਨੇ ਮਿਹਨਤ ਕੀਤੀ ਹੋਊਗੀ? ਸੋ ਦੋਸਤੋ, ਉਹ 1 ਘੰਟੇ ਦਾ ਮੁੱਲ ਨਹੀਂ ਹੁੰਦਾ, ਉਹ ਉਹਦੀ ਸਾਰੀ ਜਿਹੜੀ ਬਚਪਨ ਤੋਂ ਲੈ ਕੇ ਉਹਨੇ ਮਿਹਨਤ ਕੀਤੀ ਹੁੰਦੀ ਹੈ ਇੱਕ ਕਲਾਕਾਰ ਨੇ, ਉਹਦੀ ਕੀਮਤ ਹੁੰਦੀ ਆ। ਵੈਸੇ ਜੇ ਮੈਂ ਤੁਹਾਨੂੰ ਸਹੀ ਗੱਲ ਕਵਾਂ, ਕਿਸੇ ਵੀ ਆਰਟਿਸਟ ਦੀ, ਕਿਸੇ ਵੀ ਕਲਾ ਦੀ ਅਸੀਂ ਕੀਮਤ ਨਹੀਂ ਦੇ ਸਕਦੇ, ਕਿਉਂਕਿ ਕਲਾ ਅਨਮੋਲ ਹੁੰਦੀ ਆ, ਉਹ ਖਰੀਦੀ ਨਹੀਂ ਜਾ ਸਕਦੀ। ਸੋ ਇਹ ਸਾਡਾ ਵਹਿਮ ਹੁੰਦਾ ਕਿ ਇੱਕ ਆਰਟਿਸਟ ਨੂੰ ਅਸੀਂ ਖਰੀਦ ਲਿਆ ਸ਼ਾਇਦ। ਅਸੀਂ ਕਈ ਵਾਰੀ ਇਹੀ ਕਹਿੰਦੇ ਆ ਨਾ ਵੀ ਅਸੀਂ ਤੈਨੂੰ ਪੇਮੈਂਟ ਕੀਤੀ ਆ, ਤੂੰ 2 ਘੰਟੇ ਖੜ੍ਹ ਕੇ ਇੱਥੇ ਗਾਣਾ ਹੈ, ਹੈ ਨਾ? ਅਸੀਂ ਇੱਦਾਂ ਕਈ ਵਾਰੀ ਉਸ ਬੰਦੇ ਤੇ ਰੋਹਬ ਮਾਰਨ ਦੀ ਕੋਸ਼ਿਸ਼ ਕਰਦੇ ਹਾਂ, ਲੇਕਿਨ ਅਸੀਂ ਇਹ ਨਹੀਂ ਦੇਖਦੇ ਕਿ ਉਹਨਾਂ 2 ਘੰਟਿਆਂ ਲਈ ਉਹਨੇ ਆਪਣੇ ਜ਼ਿੰਦਗੀ ਦੇ ਕਿੰਨੇ ਸਾਲ ਖਰਾਬ ਕੀਤੇ ਨੇ। ਅਸੀਂ ਕਦੇ ਸ਼ਾਇਦ ਇਹ ਗੱਲਾਂ ਨਹੀਂ ਸੋਚਦੇ। ਅਸੀਂ ਕਿਸੇ ਵੀ ਆਰਟਿਸਟ ਦੀ ਮੈਂ ਗੱਲ ਕਰ ਲੈਂਦੀ ਹਾਂ, ਸਿਰਫ ਗਾਉਣ ਵਾਲੇ ਕਲਾਕਾਰ ਦੀ ਨਹੀਂ, ਕੋਈ ਪੇਂਟਿੰਗ ਵਾਲਾ ਹੈ, ਕੋਈ ਐਕਟਿੰਗ ਕਰਦਾ ਹੈ, ਕਿਸੇ ਵੀ ਕਲਾ ਦੇ ਵਿੱਚ ਮਾਹਿਰ ਹੈ। ਇਹਨਾਂ ਤੋਂ ਬਿਨਾਂ ਹੋਰ ਵੀ ਅਸੀਂ ਕਿਸੇ ਮਿਸਤਰੀ ਦੀ ਗੱਲ ਕਰ ਲਈਏ, ਹੈ ਨਾ, ਕਿਸੇ ਰਾਜ ਮਿਸਤਰੀ ਦੀ ਗੱਲ ਕਰ ਲਈਏ, ਕਿਸੇ ਲੱਕੜ ਦੇ ਮਿਸਤਰੀ ਦੀ ਗੱਲ ਕਰ ਲਈਏ, ਸੋ ਇਹ ਦੇਖਿਆ ਜਾਏ ਸਾਰੇ ਕਲਾਕਾਰ ਹੀ ਨੇ, ਕਿਉਂਕਿ ਇਹਨਾਂ ਨੇ ਕਈ ਕਈ ਸਾਲ ਲਗਾ ਕੇ ਇਹ ਚੀਜ਼ਾਂ ਸਿੱਖੀਆਂ ਨੇ ਤੇ ਉਸ ਤੋਂ ਬਾਅਦ ਇਹ ਸਾਨੂੰ ਤਿਆਰ ਕਰਕੇ ਦਿੰਦੇ ਨੇ। ਅਸੀਂ ਕਹਿੰਦੇ ਹਾਂ ਇਹ ਤਾਂ ਇੱਕ ਦਿਨ ਦਾ ਕੰਮ ਹੈ, ਇਹ ਤਾਂ ਯਾਰ 2 ਘੰਟੇ ਦਾ ਕੰਮ ਹੈ, 2 ਘੰਟੇ ਦੇ ਇੰਨੇ ਪੈਸੇ ਮੰਗੀ ਜਾਂਦੇ ਹੋ ਤੁਸੀਂ। ਪਰ ਉਹ 2 ਘੰਟੇ ਕੰਮ ਕਰਨ ਲਈ ਉਹਨਾਂ ਦੀ ਬਹੁਤ ਪਿੱਛੇ ਸਟਰਗਲ ਹੁੰਦੀ ਆ, ਬਹੁਤ ਮਿਹਨਤ ਹੁੰਦੀ ਆ। ਅਸੀਂ ਉਹ ਚੀਜ਼ ਕਿਤੇ ਨਾ ਕਿਤੇ ਅਣਦੇਖੀ ਕਰ ਦਿੰਦੇ ਆ। ਸੋ ਸਾਨੂੰ ਹਰ ਇੱਕ ਦੀ ਕਲਾ ਦੀ ਆ ਜਿਹੜੀ ਕਦਰ ਕਰਨੀ ਚਾਹੀਦੀ ਆ। ਕਿਸੇ ਵੀ ਇਨਸਾਨ ਨੂੰ ਇੰਨਾ ਲਾਈਟ ਨਹੀਂ ਲੈਣਾ ਚਾਹੀਦਾ। ਬਾਕੀ ਅਸੀਂ ਸਾਰੇ ਸਿਆਣੇ ਹੀ ਆ, ਹਨਾ? ਤੇ ਤੁਹਾਨੂੰ ਇਹ ਗੱਲ ਮੇਰੀ ਜਚੀ ਹੋਵੇ, ਵਧੀਆ ਲੱਗੇ ਤਾਂ ਇਹਨੂੰ ਸ਼ੇਅਰ ਜ਼ਰੂਰ ਕਰਿਓ, ਕਿਉਂਕਿ ਆਪਣੇ ਆਪ 'ਚ ਹਰ ਬੰਦਾ ਇੱਕ ਆਰਟਿਸਟ ਹੈ। ਕੋਈ ਕਿਸੇ ਕੰਮ 'ਚ ਮਾਹਿਰ ਹੁੰਦਾ ਤੇ ਕੋਈ ਕਿਸੇ ਕੰਮ 'ਚ ਮਾਹਿਰ ਹੁੰਦਾ। ਗੱਲ ਸਿਰਫ ਕਲਾਕਾਰਾਂ ਦੀ ਨਹੀਂ, ਕੋਈ ਵੀ ਅਸੀਂ ਕੰਮ ਕਰਦੇ ਹਾਂ, ਉਹ ਇੱਕ ਕਲਾ ਹੈ। ਹਰ ਇੱਕ ਕੰਮ ਆਪਣੇ ਆਪ 'ਚ ਇੱਕ ਕਲਾ ਹੈ। ਸਵਾਦ ਖਾਣਾ ਬਣਾਉਣਾ, ਵਧੀਆ ਖਾਣਾ ਬਣਾਉਣਾ, ਉਹ ਵੀ ਇੱਕ ਕਲਾ ਹੈ। ਵਧੀਆ ਪੇਂਟਿੰਗ ਕਰਨਾ ਵੀ ਕਲਾ ਹੈ। ਵਧੀਆ ਕੱਪੜੇ ਤਿਆਰ ਕਰਨਾ, ਡਿਜ਼ਾਈਨ ਕਰਨਾ, ਉਹ ਵੀ ਇੱਕ ਕਲਾ ਹੈ, ਹੈ ਨਾ? ਕੋਈ ਗੱਡੀਆਂ ਮੋਟਰਾਂ ਠੀਕ ਕਰਨਾ, ਰਿਪੇਅਰ ਕਰਨਾ, ਉਹ ਵੀ ਇੱਕ ਕਲਾ ਹੈ। ਹਰ ਇੱਕ ਚੀਜ਼, ਹੁਣ ਜੇ ਮੈਂ ਕਹਿ ਲਵਾਂ, ਇੱਕ ਮੋਚੀ ਜਦੋਂ ਜੁੱਤੀ ਤਿਆਰ ਕਰਦਾ, ਹੈ ਨਾ, ਉਹ ਵੀ ਇੱਕ ਕਲਾ ਹੈ।
ਜਿਹੜੀ ਉਹ ਸਾਡੀ ਟੁੱਟੀ ਹੋਈ ਜੁੱਤੀ ਜੋੜ ਦਿੰਦਾ, ਉਹ ਵੀ ਇੱਕ ਕਲਾ ਹੈ। ਹਰ ਇੱਕ ਬੰਦੇ ਦਾ ਆਪਣਾ ਕੰਮ ਹੈ। ਸੋ ਕੋਈ ਵੀ ਕੰਮ ਨਾ ਤਾਂ ਵੱਡਾ ਹੁੰਦਾ, ਨਾ ਛੋਟਾ ਹੁੰਦਾ, ਕੰਮ ਸਾਰੇ ਬਰਾਬਰ ਹੀ ਹੁੰਦੇ ਨੇ। ਤੇ ਜਿਹੜੀ ਚੀਜ਼ ਸਾਨੂੰ ਖਾਣ ਨੂੰ ਦਿੰਦੀ ਹੈ, ਜਿੱਥੋਂ ਅਸੀਂ ਪੈਸਾ ਕਮਾਉਂਦੇ ਹਾਂ, ਉਹ ਹਰ ਕੰਮ ਵੱਡਾ ਹੀ ਹੁੰਦਾ। ਪਰ ਉਸ ਕੰਮ ਦੀ, ਇੱਕ ਦੂਜੇ ਦੇ ਕੰਮ ਦੀ ਕਦਰ ਕਰਿਆ ਕਰੋ, ਉਹਦੀ ਵੈਲਿਊ ਨੂੰ ਪਹਿਚਾਣੋ। So thank you so much. Video ਵਧੀਆ ਲੱਗੇ, ਸ਼ੇਅਰ ਜ਼ਰੂਰ ਕਰਿਓ, ਕਮੈਂਟ ਰਾਹੀਂ ਆਪਣੀ ਰਾਏ ਜ਼ਰੂਰ ਦਿਓ ਤੇ ਵੀਡੀਓ ਸ਼ੇਅਰ ਵੱਧ ਤੋਂ ਵੱਧ ਜ਼ਰੂਰ ਕਰਿਓ। Thank you.